ਕੀ ਬਣਾਇਆ ਇਨਸਾਨ ਦਾ, ਕਿੰਨੀ ਮਿਹਨਤ ਕਰੀ, ਪੈਰਾਂ ਤੇ ਆਪ ਖੜਾ ਹੋਇਆ, ਫਿਰ ਵਿਆਹ ਹੋਇਆ, ਬੱਚੇ ਹੋਏ, ਫਿਰ ਉਹਨਾਂ ਦੀ ਖਾਤਰ ਜੀਵਨ ਲੜਿਆ।
ਹੂੰ।
ਇਹ ਤਾਂ ਸੰਘਰਸ਼ ਕਰਦੇ ਹੀ ਬੁੜਾ ਹੋ ਗਿਆ। ਆਪਦਾ ਤੂੰ ਦੱਸ ਦੇ ਕਿਹਦਾ ਕੋਟ ਪੈਂਟ ਪਾਈ ਬੈਠਾ ਹੈ।
<laughs> ਹਾਂ, ਸਹੀ ਹੈ।
ਉਹੀ ਸਾਦਾ ਜੀਵਨ, ਸਾਦੀ ਰੋਟੀ, ਸਾਦਾ ਜੀਵਨ।
ਹੂੰ।
ਇਹ ਤਾਂ ਹੁਣ ਆਏ ਜੇ ਹੋ ਗਿਆ ਤਾਂ ਲੱਗਦਾ ਸੀ ਪਤਾ ਗਲੀ 'ਚ ਵੀ ਕੋਈ ਆਇਆ।
ਹਾਂ ਹਾਂ,
ਵੀ ਲੁਧਿਆਣੇ ਤੋਂ ਆਇਆ ਕੋਈ ਹੈ।
ਹਾਂ, ਵੀ ਕੋਈ ਲੁਧਿਆਣੇ ਤੋਂ ਆਇਆ ਨਹੀਂ, ਇੰਨੀ ਟੌਰ ਹੁੰਦੀ
ਸਰੀਰ ਸਰੀਰ ਕਾਇਮ ਸੀ ਇਹਨਾਂ ਦਾ ਇਹਨਾਂ ਦਾ ਆਏ।
ਤਾਂ ਤੁਸੀਂ ਜਿਹੜਾ ਤਖਤੂਪੁਰਾ ਸੀ ਪਿੰਡ, ਉਹਦਾ ਕੀ ਕਾਰਨ ਬਣ ਗਿਆ ਸੀ ਛੱਡਣ ਦਾ?
ਕੁਛ ਨਹੀਂ, ਮੈਂ ਨੌਕਰੀ ਬਾਹਰ ਕਰਨ ਲੱਗਾ ਸੀ।
ਅੱਛਾ, ਤੁਸੀਂ ਨੌਕਰੀ ਉੱਥੇ ਕਰਨ ਲੱਗ ਗਏ ਸੀ।
ਅਸੀਂ ਚਲੇ ਗਏ ਸੀ ਪਹਿਲਾਂ ਸਾਊਦੀ ਅਰਬ ਵਿੱਚ,
ਠੀਕ ਆ।
ਸੌਦੀਆਂ 'ਚ।
ਦੋ ਕੁ ਸਾਲ ਉੱਥੇ ਲਾਏ,
ਠੀਕ ਆ ਜੀ।
ਹਾਂ,
ਬਸ ਉੱਥੋਂ ਆ ਕੇ ਫਿਰ ਇੱਧਰ ਆ ਗਏ।
ਤੇ ਫਿਰ ਹੁਣ ਜਦੋਂ ਤੁਸੀਂ ਤਾਂ ਬਾਹਰ ਸਿੱਟੋ ਹਨਾ ਪਿੰਡ ਦਾ, ਤਾਂ ਉਹ ਜਿਹੜਾ ਬਚਪਨ ਬੀਤਿਆ ਉਹਦਾ ਯਾਦ ਆਉਂਦਾ ਉਹ ਪੂਰਾ ਉਵੇਂ?
ਆ ਉਹਨਾਂ ਯਾਦ ਕਿਆ ਕਰੇ, ਬੰਦੇ ਮਿਲ ਜਾਂਦੇ ਆ ਜਿਹੜੇ ਪੁਰਾਣੇ ਹੁੰਦੇ ਆ।
ਉਹ ਤਾਂ ਕੱਚੀਆਂ
ਇੱਕ ਬਾਬਾ ਰਾਮ ਹੱਟੀ ਵਾਲਾ, ਉਹ ਉਹ ਕਿੰਨਾ ਕੁ ਤੋਂ ਛੋਟਾ ਸੀ ਕਿ ਬਰਾਬਰ ਸੀ?
ਨਾ ਨਾ, ਉਹ ਤਾਂ ਵੱਡਾ।
ਉਹ ਵੱਡਾ।
ਵੱਡਾ ਸੀ।
ਹਾਂ, ਵੱਡਾ ਵੱਡਾ
ਅੱਛਾ,
ਰਾਮ ਹੱਟੀ ਵਾਲੇ ਤਾਂ ਮੈਂ ਵੀ ਦੇਖਿਆ ਹੋਇਆ।
ਦੇਖਿਆ ਨਾ ਤੁਸੀਂ?
ਦੇਖਿਆ।
ਹਾਂ, ਉਹ ਵੀ ਹੁਣ ਨਿਹਾਲ ਵਾਲੇ ਰਹਿਣ ਲੱਗ ਗਿਆ ਜੀ।
ਹਾਂ ਹਾਂ,
ਉਹ ਤਾਂ ਹੁਣ ਨਿਆਣੇ ਰਹਿਣ ਲੱਗ ਗਿਆ ਮੁੰਡੇ ਕੋਲ।
ਨਿਹਾਲ ਵਾਲੇ ਰਹਿਣ ਲੱਗ ਗਿਆ। ਹੁਣ ਹੈਗੀ ਅੱਸੀ ਕੁ ਸਾਲ ਦੀ ਉਮਰ ਤੁਹਾਡੀ?
ਪਚੱਤਰ ਕੁ ਸਾਲ।
ਪਝੱਤਰ ਕੁ ਸਾਲ ਹੋ ਗਈ ਉਹ।
ਪੱਕਾ ਪਤਾ ਹੀ ਨਹੀਂ ਹੈ।
ਨਹੀਂ, ਇਹਨਾਂ ਦਾ ਪੰਜਾਹ ਦੇ ਕਰੀਬ ਤੇ ਹੀ ਜਨਮ ਆ।
ਮਤਲਬ ਇੱਥੇ ਪੜ੍ਹ ਪੜ੍ਹਿਆ।